ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Travel singh kaur। ਜਿਵੇਂ ਤੁਹਾਨੂੰ ਪਤਾ ਏ ਕਿ ਆਪਣੀ ਯਾਤਰਾ ਹਜ਼ੂਰ ਸਾਹਿਬ ਦੀ ਚੱਲ ਰਹੀ ਹੈ। ਸੋ ਅੱਜ ਪੰਜਵਾਂ ਦਿਨ, ਆਪਾਂ ਪਹੁੰਚ ਚੁੱਕੇ ਹਾਂ ਹਜ਼ੂਰ ਸਾਹਿਬ ਨਾਂਦੇੜ ਵਿਖੇ, ਜੋ ਕਿ ਕੱਲ੍ਹ ਆਪਾਂ ਫਿਰਦੇ ਸੀ ਬਾਬਾ ਨਾਮਦੇਵ ਜੀ, ਭਗਤ ਨਾਮਦੇਵ ਜੀ, ਉਹਨਾਂ ਦੇ ਜਨਮ ਸਥਾਨ 'ਤੇ, ਤੇ ਸ਼ਾਮ ਨੂੰ ਆਪਾਂ ਇਸ ਜਗ੍ਹਾ 'ਤੇ ਪਹੁੰਚ ਗਏ ਸੀ। ਇਸੇ ਦਿਨ ਦੀ ਹੀ ਅੱਜ ਦੀ ਸ਼ਾਮ ਦੀ ਵੀਡੀਓ ਹੈ, ਜੋ ਕਿ ਭਗਤ ਨਾਮਦੇਵ ਜੀ ਅੱਜ ਦਿਨੇ ਦੇਖਿਆ ਸੀ ਤੇ ਇਹ ਰਾਤ ਦੀ ਵੀਡੀਓ ਹੈ। ਸ਼ਾਮ 7 ਵਜੇ ਦਾ ਸਮਾਂ ਹੈ ਤੇ ਆਪਾਂ ਐਂਟਰ ਕਰ ਚੁੱਕੇ ਹਾਂ ਨਾਂਦੇੜ ਹਜ਼ੂਰ ਸਾਹਿਬ ਦੇ, ਜੋ ਬਾਬਾ ਨਿਧਾਨ ਸਿੰਘ ਜੀ ਉਹਨਾਂ ਦੇ ਅਸਥਾਨ, ਰਿਹਾਇਸ਼ੀ ਅਸਥਾਨ ਬਣੇ ਹੋਏ ਹਨ। ਉਸ ਜਗ੍ਹਾ 'ਤੇ ਇਹ ਸਰਾਵਾਂ ਬਣੀਆਂ ਹਨ। ਸੋ ਯਾਤਰੀ ਨਿਵਾਸ ਦੇ ਵਿੱਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਹੁਣ ਆਪਣੀ ਗੱਡੀ ਇਸ ਸ਼ੈੱਡ ਦੇ ਥੱਲੇ ਖੜਾਵਾਂਗੇ ਤੇ ਸਾਰੀ ਸੰਗਤ ਉਤਰ ਕੇ ਬਹੁਤ ਆਰਾਮਦਾਰੀ ਨਾਲ ਸਮਾਨ ਉਤਾਰ ਰਹੀ ਹੈ, ਆਪ ਉਤਰ ਰਹੀ ਹੈ ਤੇ 4 ਦਿਨਾਂ ਦੀ ਥਕਾਵਟ
ਨੇ, ਸਭ ਥੱਕੇ ਹੋਏ ਨੇ। ਸਭ ਪਹਿਲਾਂ ਤਾਂ ਚਾਅ ਚਾਅ ਦੇ ਨਾਲ ਆਲੇ ਦੁਆਲੇ ਵੀਡੀਓ ਬਣਾ ਰਹੇ ਨੇ ਤੇ ਵੀਡੀਓ ਬਣਾ ਕੇ ਕੁਛ ਆਰਾਮ ਕਰਨ ਲੱਗ ਗਏ। ਆਹ ਬੜੀ ਸੋਹਣੀ ਸਰਾਂ ਬਣੀ ਹੋਈ ਹੈ, NRI ਨਿਵਾਸ, ਤੇ ਸਾਰੇ ਐਵੇਂ ਥੱਲੇ ਬੈਠ ਗਏ, ਕੋਈ ਉੱਤੇ ਬੈਠ ਗਿਆ, ਕੋਈ ਕਿਵੇਂ ਬੈਠ ਗਿਆ। ਸਾਰੇ ਖੜ੍ਹੇ ਹੋਏ ਨੇ, ਕੋਈ ਬੈਠੇ ਹੋਏ ਨੇ। ਇਹ ਸੰਗਤਾਂ ਆਪਣੇ ਨਾਲ ਜੋ ਗਈਆਂ ਸੀ, ਉਹ ਸੰਗਤਾਂ ਨੇ ਤੇ ਸਭ ਖਿੱਲਰ ਕੇ ਬੈਠੇ ਹੋਏ ਨੇ। ਉਹ ਸਾਹਮਣੇ ਬੈਠੇ ਹੋਏ ਨੇ ਕੁਝ ਤੇ ਕੁਝ ਦੂਸਰੇ ਪਾਸੇ ਬੈਠੇ। ਬਸ ਹੁਣ ਆਪਾਂ ਨੂੰ ਇਸ ਤੋਂ ਬਾਅਦ ਮਿਲ ਗਿਆ ਕਮਰਾ। ਕਮਰਾ ਮਿਲਣ ਤੋਂ ਬਾਅਦ ਫਿਰ ਆਪਾਂ ਕਮਰੇ ਦੀ ਵੀਡੀਓ ਨਹੀਂ ਬਣਾਈ, ਫਿਰ ਆਪਾਂ ਬਣਾਵਾਂਗੇ ਬਾਅਦ 'ਚ, ਤੁਹਾਨੂੰ ਦਿਖਾਵਾਂਗੇ ਕਮਰਾ। ਹੁਣ ਆਪਾਂ ਰੈਸਟ ਕੀਤੀ ਕੁਝ ਸਮੇਂ, ਉਸ ਤੋਂ ਬਾਅਦ ਫਿਰ ਆਪਾਂ ਚਲੇ ਗਏ ਮੱਥਾ ਟੇਕਣ ਸ੍ਰੀ ਦਰਬਾਰ ਸਾਹਿਬ। ਉਹ ਤੁਹਾਨੂੰ ਉੱਥੇ ਦੇ ਦਰਸ਼ਨ ਕਰਾਉਂਦੇ ਹਾਂ, ਰਾਤ ਦਾ ਵਿਊ।
ਫੈਮਿਲੀ ਦੇ ਨਾਲ ਬੈਠੇ ਹਾਂ ਆਪਾਂ, ਦਰਸ਼ਨ ਕਰ ਰਹੇ ਹਾਂ ਅੰਦਰ। ਬਹੁਤ ਸੋਹਣਾ ਨਜ਼ਾਰਾ ਆ ਰਿਹਾ ਅੰਦਰ ਬੈਠੇ, ਬਹੁਤ ਸਕੂਨ ਮਿਲਦਾ। ਉਸ ਤੋਂ ਬਾਅਦ ਆਪਾਂ ਫਿਰ ਨਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜੋ ਮਾਤਾ ਭਾਗ ਕੌਰ ਜੀ ਨੇ ਉਹਨਾਂ ਦੀਆਂ ਇਹ ਬੰਦੂਕਾਂ ਜੋ ਉਹ ਚਲਾਇਆ ਕਰਦੇ ਸੀ ਪੁਰਾਣੇ ਸਮੇਂ ਦੀਆਂ, ਅਤੇ ਇਹ ਉਹਨਾਂ ਦੀ ਯਾਦ ਦੇ ਵਿੱਚ ਮਾਈ ਭਾਗੋ ਜੀ ਤਪ ਅਸਥਾਨ ਇਹ ਬਣਿਆ ਹੋਇਆ ਏ। ਅਤੇ ਦੂਸਰੇ ਪਾਸੇ ਉੱਥੇ ਵੀ ਤੁਹਾਨੂੰ ਦਰਸ਼ਨ ਕਰਦੇ ਹਾਂ, ਅੰਗੀਠਾ ਸਾਹਿਬ ਬਣਿਆ ਹੋਇਆ ਏ। ਇਹ ਅੰਦਰ ਜੋ ਪੁਰਾਣੇ ਸ਼ਸਤਰ ਪਏ ਹੋਏ ਹਨ, ਇਹ ਮਾਤਾ ਭਾਗ ਕੌਰ ਜੀ ਦੇ, ਜਾਂ ਜੋ 40 ਸਿੰਘ ਲੜੇ ਸੀ, 40 ਮੁਕਤੇ ਹੋਏ ਸੀ ਮੁਕਤਸਰ ਦੀ ਧਰਤੀ ਤੇ, ਉਹਨਾਂ ਦੇ ਇਹ ਸ਼ਸਤਰ ਪਏ ਹੋਏ ਨੇ।
ਜੋ ਪੰਜ ਪਿਆਰਿਆਂ ਦੇ ਵਿੱਚੋਂ ਦੋ ਪਿਆਰੇ ਸਨ, ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ, ਇਹ ਉਹਨਾਂ ਦੀ ਯਾਦ ਦੇ ਵਿੱਚ ਦੋ ਥੜੇ ਬਣਾਏ ਹੋਏ ਹਨ ਅਤੇ ਇੱਕ ਥੜਾ ਇਹ ਜੋ ਮਾਈ ਭਾਗੋ ਜੀ ਉਹਨਾਂ ਦਾ ਤਪ ਸਥਾਨ ਬਣਿਆ ਹੋਇਆ ਹੈ।
ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਯਾਦਗਾਰੀ ਦੇ ਵਿੱਚ ਇੱਕ ਬਾਗ ਬਣਾਇਆ, ਜਿੱਥੇ ਲੇਜ਼ਰ ਲਾਈਟ ਸ਼ੋਅ ਹੁੰਦਾ ਏ, ਉਹ ਵੀ ਅਸੀਂ ਦੇਖ ਕੇ ਆਏ। ਬਹੁਤ ਸੋਹਣਾ 10 ਗੁਰੂ ਸਾਹਿਬਾਨਾਂ ਦੇ ਉੱਤੇ ਬਣਾਇਆ ਏ ਅਤੇ ਇੱਥੇ ਸਾਰਾ ਲਾਈਟ ਸ਼ੋਅ ਦਿਖਾਉਂਦੇ ਨੇ। ਤਕਰੀਬਨ ਅੱਧੇ ਤੋਂ ਪੌਣੇ ਘੰਟੇ ਦਾ ਇਹ ਸ਼ੋਅ ਹੁੰਦਾ ਹੈ, ਜ਼ਰੂਰ ਦੇਖਣ ਵਾਲਾ ਹੈ। ਅਗਲੇ ਦਿਨ ਫਿਰ ਆਪਾਂ ਅੰਮ੍ਰਿਤ ਵੇਲੇ ਇਸ ਜਗ੍ਹਾ ਤੋਂ ਚੱਲ ਕੇ ਗਾਗਰ ਦੀ ਜੋ ਸੇਵਾ ਹੁੰਦੀ ਹੈ, ਰਾਤ ਨੂੰ 2:30 ਵਜੇ ਦੇ ਤਕਰੀਬਨ ਇਹ ਗਾਗਰ ਭਰਨ ਜਾਂਦੇ ਨੇ। 2:30 ਤੋਂ 2:45 ਦਾ ਟਾਈਮ ਸੀ, 2:40 ਦਾ ਟਾਈਮ ਸੀ ਇਸ ਸਮੇਂ ਜੋ ਗਾਗਰ ਭਰਨ ਜਾਂਦੇ ਹਨ। ਬਹੁਤ ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਭੀੜ ਬਹੁਤ ਜ਼ਿਆਦਾ ਹੁੰਦੀ ਆ। ਪੁਰਾਣੀ ਜੋ ਪਰੰਪਰਾ ਚੱਲ ਰਹੀ ਹੈ, ਗੁਰੂ ਸਾਹਿਬ ਇੱਥੇ ਗੋਦਾਵਰੀ ਦੇ ਕਿਨਾਰੇ ਇਸ਼ਨਾਨ ਕਰਿਆ ਕਰਦੇ ਸੀ, ਉਸੇ ਹਿਸਾਬ ਦੇ ਨਾਲ ਅੱਜ ਵੀ ਇੱਥੋਂ ਗਾਗਰ ਭਰ ਕੇ ਅੰਦਰ ਸ਼ਸਤਰਾਂ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ। ਇਹ ਗਾਗਰ ਦੀ ਪੁਰਾਣੀ ਪਰੰਪਰਾ ਜੋ ਚਲਦੀ ਆ ਰਹੀ ਹੈ। ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਸਵੇਰੇ ਸਵੇਰੇ।
ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਜਿਨੀ ਐਸਾ ਹਰਿ ਨਾਮ ਨ ਕੇਤੀਓ।
ਸਵੇਰ ਸਵੇਰ ਦਾ ਵਿਊ ਬੜਾ ਸੋਹਣਾ ਦੇਖਣ ਨੂੰ ਮਿਲ ਰਿਹਾ। ਉਧਰੋਂ ਇੱਕ ਪਾਸੋਂ ਸੂਰਜ ਚੜ੍ਹ ਰਿਹਾ ਹੈ ਤੇ ਉਸ ਦੀ ਲਿਸ਼ਕੋਰ ਜੋ ਪੈ ਰਹੀ ਹੈ, ਬੜੀ ਸੋਹਣੀ ਲੱਗ ਰਹੀ ਹੈ। ਇੱਕ ਖੜ੍ਹੇ ਅਸੀਂ 12ਵੀਂ ਮੰਜ਼ਿਲ ਦੇ ਉੱਤੇ ਹੋਏ ਹਾਂ। ਸਾਰੇ ਸ਼ਹਿਰ ਦਾ ਵਿਊ ਇੱਥੋਂ ਬੜਾ ਸੋਹਣਾ ਦਿਖ ਰਿਹਾ ਹੈ। ਤੇ ਹੁਣ ਤੁਹਾਨੂੰ ਕਮਰਾ ਦਿਖਾਉਂਦੇ ਹਾਂ ਜੋ ਸਾਨੂੰ ਮਿਲਿਆ ਸੀ, ਉਹ ਕਮਰਾ ਦੇਖਦੇ ਹਾਂ ਹੁਣ ਆਪਾਂ। ਉਹ ਹਜ਼ੂਰ ਸਾਹਿਬ ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ ਤੇ ਆਹ ਸਾਰੀਆਂ ਬਿਲਡਿੰਗਾਂ ਕਾਰ ਸੇਵਾ ਵਾਲਿਆਂ ਦੀਆਂ ਤੇ ਉਹ ਸਾਹਮਣੇ ਗੋਦਾਵਰੀ। ਤੇ ਪੰਜਾਬੀਆਂ ਦੇ ਕੰਮ ਇਹੀ ਰਹਿੰਦੇ ਨੇ, ਜਿੱਥੇ ਮਰਜ਼ੀ ਜਾਓ, ਕੱਪੜੇ ਧੋ ਕੇ ਸੁੱਕਣੇ ਪਾ ਦਿਓ। ਤੇ ਆਹ ਕਮਰਾ ਹੈ ਆਪਣਾ, ਆਹ ਬੈੱਡ ਲੱਗੇ ਹੋਏ ਨੇ। ਜਿੰਨਾ ਮਰਜ਼ੀ ਇਹਨਾਂ ਨੂੰ ਸਾਫ਼ ਸੁਥਰਾ ਕਮਰਾ ਦੇ ਦਿਓ, ਫਿਰ ਕੱਪੜੇ ਇੱਥੇ ਗਾਹ ਪਿਆ ਹੋਇਆ। ਵੀਡੀਓ ਬਣਾਉਣਾ ਪਿਆ ਮੈਂ। ਦੱਸੋ ਮਾਸੀ ਨੂੰ ਕੌਣ ਹੈ?
ਨਜ਼ਾਰਾ ਤਾਂ ਫਿਰ ਬਾਹਰੋਂ ਬਿਲਡਿੰਗ ਦੇਖ ਕੇ ਹੀ ਆਉਂਦਾ ਏ। ਇਹ ਬਿਲਡਿੰਗ ਦੇ ਵਿੱਚ ਸੀ ਆਪਾਂ, ਉੱਪਰ ਖੜ੍ਹੇ ਸੀ 12ਵੀਂ ਮੰਜ਼ਿਲ 'ਤੇ, ਬਿਲਕੁਲ ਸਿਖਰ 'ਤੇ ਆਪਣੀ ਮੰਜ਼ਿਲ ਸੀ। ਹੁਣ ਆਪਾਂ ਬਾਹਰੋਂ ਇੱਕ ਵਾਰੀ ਵੀਡੀਓ ਬਣਾਈ ਹੈ। ਇਹ ਅੰਦਰ ਦਾ ਜੋ ਲਿਫਟ ਚੜ੍ਹਨਾ ਹੈ ਹੁਣ ਆਪਾਂ ਨੇ, ਤੇ ਤੁਹਾਨੂੰ ਅੱਗੇ ਫਿਰ ਦੁਬਾਰਾ ਅੰਦਰ ਲੈ ਕੇ ਚੱਲਦੇ ਹਾਂ।
ਗੋਦਾਵਰੀ ਦਾ ਵੀ ਇੱਥੋਂ ਵਿਊ ਦਿਖਦਾ। ਸਾਹਮਣੇ ਗੋਦਾਵਰੀ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਧਰ ਗਾਗਰ ਭਰਨ ਜਾਂਦੇ ਨੇ, ਇਸੇ ਰਾਸਤੇ ਤੋਂ ਜਾਂਦੇ ਨੇ। ਇੱਥੇ ਦਾ ਵਿਊ ਅੰਦਰ ਦਾ।
ਆਪਣਾ ਕਮਰਾ।